ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਮੇਰੀਆਂ ਭੈਣਾਂ ਤੇ ਵੀਰਾਂ ਦੀ ਡਿਮਾਂਡ ਤੇ ਹੀ ਮੈਂ ਬਣਾ ਰਹੀ ਹਾਂ। ਦੇਖੋ, ਹਰ ਇੱਕ ਦੇ ਘਰ ਅੱਜ ਕੱਲ ਇਹ ਅੱਗ ਮੱਚੀ ਪਈ ਹੈ, ਹਰ ਇੱਕ ਦੇ ਘਰੇ ਕਲੇਸ਼ ਹੈਗਾ, ਹਰ ਇੱਕ ਦੇ ਮਤਲਬ ਕਿ ਘਰ ਘਰ ਦੀ ਇਹ ਕਹਾਣੀ ਹੋਈ ਪਈ ਹੈਗੀ। ਜਿਹਨੂੰ ਪੁੱਛੋ ਕਿ ਮੇਰੇ ਬੇਟੇ ਦਾ ਰਿਸ਼ਤਾ ਨਹੀਂ ਹੋ ਰਿਹਾ, ਜਿਹਨੂੰ ਪੁੱਛ ਮੇਰੀ ਬੇਟੀ ਦਾ ਰਿਸ਼ਤਾ ਨਹੀਂ ਹੋ ਰਿਹਾ, ਜਿਹਨੂੰ ਵੀ ਗੱਲ ਕਰਦੇ ਆ, ਕੋਈ ਕਹਿੰਦਾ ਮੈਂ ਜਮਾਈ ਵੱਲੋਂ ਦੁਖੀ ਹਾਂ, ਕੋਈ ਕਹਿੰਦਾ ਮੈਂ ਧੀ ਵੱਲੋਂ ਦੁਖੀ ਹਾਂ, ਕੋਈ ਕਹਿੰਦਾ ਮੈਂ ਨੂੰਹ ਵੱਲੋਂ ਦੁਖੀ ਹਾਂ। ਤੇ ਅਕਸਰ ਪਤੀ ਪਤਨੀ ਦੀਆਂ ਲੜਾਈਆਂ ਝਗੜੇ ਡੇਲੀ ਕੇਸ ਦੇ ਮਤਲਬ ਕਿ ਕੋਰਟਾਂ ਦੇ ਵਿੱਚ ਖੜੇ ਆ। ਇਹ ਇੱਕ ਬਿਜ਼ਨਸ ਬਣਾ ਲਿਆ ਕਿ ਵਿਆਹ ਕਰਾਓ, ਤਲਾਕ ਲਓ, ਪੈਸੇ ਦਿਓ ਤੇ ਕੰਮ ਖਤਮ। ਫੇਰ ਵਿਆਹ ਕਰਾਓ, ਪੈਸੇ ਦਿਓ, ਤਲਾਕ ਕਰੋ ਤੇ ਕੰਮ ਖਤਮ। ਦੇਖੋ, ਹੋ ਰਿਹਾ ਇਹ ਸਾਰਾ ਹਨਾ ਵਾਹਿਗੁਰੂ ਜੀ ਦੀ ਰਜ਼ਾ ਦੇ ਵਿੱਚ, ਕੁਦਰਤ ਦੀ ਖੇਡ ਹੈਗੀ, ਕਿਉਂਕਿ ਉਹਦੀ ਰਜ਼ਾ ਬਿਨਾਂ ਪੱਤਾ ਨਹੀਂ ਹਲਦਾ ਹੈਗਾ। ਪਰ ਆਪਾਂ ਆਪਣੇ ਮਾੜੇ ਕਰਮਾਂ ਕਰਕੇ ਹੀ ਇਹ ਸਭ ਕੁਝ ਭੋਗ ਰਹੇ ਆਂਗੇ, ਕਿਉਂਕਿ ਸਮਾਂ ਤਾਂ ਪਹਿਲਾਂ ਵੀ ਵਾਹਿਗੁਰੂ ਜੀ ਹੀ ਚਲਾਉਂਦੇ ਸੀਗੇ, ਹੁਣ ਵੀ ਉਹੀ ਚਲਾਉਂਦੇ ਹੈਗੇ ਹਨਾ। ਪਹਿਲਾਂ ਪਿਛਲੇ ਅੱਜ ਤੋਂ 10 ਕੁ ਸਾਲ ਪਹਿਲਾਂ ਦੀਆਂ ਗੱਲਾਂ ਨੇਗੀਆਂ ਕਿ ਸਮਾਂ ਬਹੁਤ ਵਧੀਆ ਸੀਗਾ। ਆ 10 ਕੁ ਸਾਲਾਂ ਦੇ ਵਿੱਚ ਆਪਾਂ ਇੰਨੇ ਜ਼ਿਆਦਾ ਫਾਸਟ ਚੱਲ ਗਏ ਆਂਗੇ। ਮੈਨੂੰ ਤਾਂ ਇਹ ਟੈਨਸ਼ਨ ਹੋ ਰਹੀ ਵੀ ਆਉਣ ਵਾਲੇ 10 ਸਾਲਾਂ ਦੇ ਵਿੱਚ ਕੀ ਹੋਊਗਾ। ਦੇਖੋ, ਹਰ ਇੱਕ ਰਿਸ਼ਤੇ ਦਾ ਆਪਾਂ ਨੇ ਘਾਣ ਕਰਤਾ, ਕਿਸੇ ਵੀ ਰਿਸ਼ਤੇ ਦੀ ਇੱਜ਼ਤ ਰਿਸਪੈਕਟ ਕਰਕੇ ਆਪਾਂ ਨਾ ਖੁਸ਼ ਹਾਂ ਤੇ ਨਾ ਕਰਨੀ ਚਾਹੁੰਦੇ ਆ। ਹਰ ਇੱਕ ਇਨਸਾਨ ਤੇ ਕਈ ਭੈਣ ਭਰਾਵਾਂ ਨੇ ਮੈਨੂੰ ਮੈਸੇਜ ਕੀਤਾ ਤੇ ਕਿ ਦੀਦੀ, ਤੁਸੀਂ ਇਸ ਚੀਜ਼ ਤੇ ਵੀਡੀਓ ਜ਼ਰੂਰ ਬਣਾਇਓ ਕਿ ਅੱਜ ਕੱਲ ਕੁੜੀਆਂ ਘਰਾਂ ਦੇ ਵਿੱਚ ਸਹੁਰੇ ਘਰ ਜਾ ਕੇ ਬਸਦੀਆਂ ਕਿਉਂ ਨਹੀਂ ਹੈਗੀਆਂ। ਸਹੁਰੇ ਘਰ ਜਾ ਕੇ ਕਿੱਥੋਂ ਬਸਣਗੀਆਂ, ਉਹ ਤਾਂ ਆਪਣੇ ਮਾਂ-ਬਾਪ ਦੇ ਘਰੇ ਬਸਣ ਨੂੰ ਤਿਆਰ ਨਹੀਂ ਹੈਗੀਆਂ ਹਨਾ, ਕਿਉਂਕਿ ਪਰਵਰਿਸ਼ ਹੀ ਐਦਾਂ ਦੀ ਹੋ ਰਹੀ ਹੈਗੀ, ਸੰਸਕਾਰ ਹੀ ਐਦਾਂ ਦੇ ਮਿਲ ਰਹੇ ਨੇ ਕਿ ਉਹਨਾਂ ਦਾ ਕਸੂਰ ਨਹੀਂ ਹੈਗਾ। ਤੁਸੀਂ ਅਕਸਰ ਦੇਖਿਆ ਕਿ ਬਜ਼ੁਰਗ ਕਹਿੰਦੇ ਹੁੰਦੇ ਨੇ ਕਿ ਬੱਚੇ ਹੁੰਦੇ ਨੇ ਜਿਹੜੇ, ਉਹ ਤੂਤ ਦੀ ਟਾਹਣੀ ਦੀ ਤਰ੍ਹਾਂ ਹੁੰਦੇ ਆ ਹਨਾ, ਜਿੱਧਰ ਨੂੰ ਮੋੜਦੇ ਉਧਰ ਨੂੰ ਹੀ ਮੁੜ ਜਾਂਦੇ ਆ। ਜਿਸ ਤਰੀਕੇ ਦਾ ਮਾਹੌਲ ਉਹ ਆਪਦੇ ਘਰ ਦੇ ਵਿੱਚ ਦੇਖਦੇ ਆ, ਜਿਸ ਤਰੀਕੇ ਦਾ ਮਾਹੌਲ ਉਹ ਆਪਦੇ ਆਲੇ ਦੁਆਲੇ ਐਕਸੈਪਟ ਕਰਦੇ ਆ, ਬੱਚਾ ਉਦਾਂ ਦਾ ਹੀ ਮਾਈਂਡ ਉਹਦਾ ਹੁੰਦਾ ਹੈਗਾ। ਪਹਿਲਾਂ ਜਦੋਂ ਕਿ ਮੇਰੀ ਉਮਰ ਦੇ ਨੇ ਹਨਾ, 40 ਕੁ ਸਾਲ ਦੇ ਲਵੇ ਲਾਉਣੇ ਆ ਸਾਰੇ ਬੱਚੇ, ਅੱਜ ਤੋਂ ਤੁਸੀਂ ਹਨਾ ਪਿੱਛੇ 10-15 ਕੁ ਸਾਲ ਪਿੱਛੇ ਚੱਲ ਜਾਓ, ਜ਼ਿਆਦਾ ਨਹੀਂ ਹਨਾ, ਤੇ ਜਦੋਂ ਆਪਾਂ ਆਪਣੇ ਚਾਚੇ ਤਾਇਆਂ ਦੇ ਘਰਾਂ ਦੇ ਵਿੱਚ ਖੇਡਦੇ ਹੁੰਦੇ ਸੀਗੇ ਹਨਾ, ਕੋਈ ਫਿਕਰ ਨਹੀਂ ਸੀ, ਕੋਈ ਫਾਕਾ ਨਹੀਂ ਸੀ, ਕੁਛ ਨਹੀਂ ਪਤਾ ਹੁੰਦਾ ਸੀਗਾ ਵੀ ਮੁੰਡੇ ਕੀ ਕਰਦੇ ਆ, ਕੁੜੀਆਂ ਕੀ ਕਰਦੇ ਆ ਹਨਾ। ਸਾਰਾ ਦਿਨ ਇਕੱਠੇ ਆਈ ਚਾਚੇ ਦੇ ਘਰੇ ਖੇਡਦੇ, ਰੋਟੀ ਖਾਧੀ, ਉੱਥੇ ਹੀ ਸੌਂ ਗਏ, ਤਾਏ ਦੇ ਘਰੇ ਖੇਡਦੇ, ਚਾਚੇ ਰੋਟੀ ਖਾਧੀ, ਉੱਥੇ ਹੀ ਸੌਂ ਗਏ ਹਨਾ। ਜਦੋਂ ਬਾਹਰ ਅੰਦਰ ਵੀ ਜਾਣਾ ਹੁੰਦਾ ਕਿਤੇ ਹਨਾ, ਗਲੀ ਦੇ ਵਿੱਚੋਂ ਵੀ ਕੋਈ ਮਿਲ ਜਾਂਦਾ, ਪਿੰਡ ਦਾ ਵੀ ਕੋਈ ਦਿਖ ਜਾਂਦਾ ਵੀ ਇਹ ਸਾਡੇ ਪਿੰਡ ਦਾ ਹੈਗਾ ਹਨਾ, ਉਦੋਂ ਵੀ ਐ ਹੁੰਦਾ ਵੀ ਹਾਏ ਦੇਖੀ ਸਾਡੇ ਪਿੰਡ ਦਾ ਹੈਗਾ ਹਨਾ ਇਹ ਬੰਦਾ, ਵੀ ਕੀ ਕਹੂਗਾ ਵੀ ਇਹ ਹੋਏਗਾ। ਪਰ ਅੱਜ ਕੱਲ ਤਾਂ ਤੁਸੀਂ ਆਪਣੇ ਬੱਚਿਆਂ ਨੂੰ ਪੁੱਛ ਲਓ, ਗੁਆਂਢੀਆਂ ਨੂੰ ਨਹੀਂ ਜਾਣਦੇ ਹੈਗੇ ਉਹ। ਜਾਣਦੇ ਵੀ ਨੇ ਤਾਂ ਆਪਾਂ ਕਹਿੰਦੇ ਆ, ਜੇ ਹੁਣ ਕੋਈ ਮਾਮਾ, ਚਾਚਾ, ਤਾਇਆ ਉਹਨੂੰ ਕਹੇ ਵੀ ਪੁੱਤ ਤੂੰ ਆਹ ਕੰਮ ਗਲਤ ਕਰ ਰਿਹਾ ਹੈਗਾ, ਤੇ ਬੱਚਾ ਆਪਾਂ ਨੂੰ ਦੱਸਦਾ, ਆਪਾਂ ਕਹਿੰਦੇ ਲੈ ਉਹ ਤੇਰਾ ਕੀ ਲੱਗਦਾ, ਜਾਂ ਤੈਨੂੰ ਮੈਂ ਸੁੱਟ ਦਿੱਤੀ ਹੈ, ਮੈਂ ਤੈਨੂੰ ਖੁੱਲ੍ਹ ਦਿੱਤੀ ਹੈ। ਪਰ ਤੁਹਾਨੂੰ ਪਤਾ ਵੀ ਉਸ ਟਾਈਮ ਤਾਂ ਆਪਾਂ ਬੱਚੇ ਨੂੰ ਖੁੱਲ੍ਹ ਦੇ ਦਿੰਨੇ ਆ ਹਨਾ, ਪਰ ਉਸ ਖੁੱਲ੍ਹ ਦਾ ਨਤੀਜਾ ਹੁਣ ਕੀ ਹੋ ਰਿਹਾ, ਤੁਹਾਡੇ ਸਾਹਮਣੇ ਹੋ ਰਿਹਾ ਹਨਾ। ਆਪਾਂ ਵੈਸੇ ਤਾਂ ਕਹੀ ਜਾਂਦੇ ਆ ਵੀ ਹਾਂ ਭਈਆਂ ਨੇ ਆ ਕੇ ਐਂ ਕਰਤਾ ਜੀ, ਭਈਆਂ ਨੇ ਆ ਕੇ ਇਹ ਕਰਤਾ ਜੀ। ਉਹ ਦਿਨ ਦੂਰ ਨਹੀਂ ਜਦੋਂ ਹਨਾ ਆਪਣੀਆਂ ਜਿਹੜੀਆਂ ਲੜਕੀਆਂ ਨੇ ਉਹ ਭਈਆਂ ਦੇ ਨਾਲ ਵਿਆਹ ਕਰਵਾਉਣਗੀਆਂ।
ਕਿਉਂਕਿ ਆਪਣੇ ਸੰਸਕਾਰ ਹੀ ਖਤਮ ਹੋ ਚੁੱਕੇ ਨੇ। ਕਿਸੇ ਕੋਲੇ ਟਾਈਮ ਹੀ ਨਹੀਂ ਹੈਗਾ ਵੀ ਆਪਣੇ ਬੱਚਿਆਂ ਵਾਸਤੇ ਜਾਂ ਆਪਾਂ ਆਪਣੇ ਪਰਿਵਾਰ ਵਾਸਤੇ ਕੋਈ ਟਾਈਮ ਕੱਢੀਏ, ਆਪਾਂ ਉਹਨਾਂ ਨੂੰ ਦੱਸੀਏ ਵੀ ਆਪਣਾ ਕੀ ਆਪਣਾ ਕਲਚਰ ਹੈ, ਕੀ ਆਪਣਾ ਨਾ ਸਿਸਟਮ ਹੈ, ਕਿਵੇਂ ਆਪਾਂ ਨੇ ਸਹੁਰੇ ਘਰ ਰਹਿਣਾ ਪੁੱਤ, ਕਿਵੇਂ ਕੀ ਕਰਨਾ, ਹਨਾ। ਪਤਾ ਕਿ ਅੱਜ ਕੱਲ ਇੱਕ ਮੇਰੀਆਂ ਭੈਣਾਂ ਮੇਰੇ ਨਾਲ ਗੁੱਸੇ ਵੀ ਹੋਣਗੀਆਂ, ਮੈਂ ਪਹਿਲਾਂ ਕਿਹਾ ਵੀ ਮੇਰੀ ਵੀਡੀਓ ਦੇਖ ਕੇ ਅੱਜ ਮੇਰੀਆਂ ਕਈ ਭੈਣਾਂ ਮੇਰੇ ਨਾਲ ਗੁੱਸੇ ਵੀ ਹੋ ਸਕਦੀਆਂ ਹੈਗੀਆਂ, ਹਨਾ। ਕਿਉਂਕਿ ਪਤਾ ਕੀ ਕਹਿੰਦੇ ਵੀ ਅਸੀਂ ਆਜ਼ਾਦ ਹੋ ਗਈਆਂ, ਅਸੀਂ ਮਾਡਰਨ ਆ, ਅਸੀਂ ਖੁਦ ਕਮਾਉਣੇ ਆ, ਅਸੀਂ ਹਨਾ ਮਰਦਾਂ ਦੇ ਬਰਾਬਰ ਆ। ਮੈਂ ਇਹ ਨਹੀਂ ਕਹਿੰਦੀ ਵੀ ਮਰਦਾਂ ਦੀ ਬਰਾਬਰੀ ਕਰਨੀ ਮਾੜੀ ਗੱਲ ਆ। ਮਰਦਾਂ ਦੀ ਬਰਾਬਰੀ ਕਰੋ ਤੁਸੀਂ ਕਮਾਈ ਦੇ ਵਿੱਚ, ਮਰਦਾਂ ਦੀ ਬਰਾਬਰੀ ਕਰੋ ਤੁਸੀਂ ਉਹਨਾਂ ਦੇ ਮੋਢੇ ਨਾਲ ਮੋਢਾ ਕਰਕੇ ਖੜੇ ਹੋ ਕੇ ਉਹਨਾਂ ਦੇ ਹਰ ਇੱਕ ਚੀਜ਼ ਦੇ ਵਿੱਚ ਸਾਥ ਦੇਣ ਦੇ ਵਿੱਚ, ਬਰਾਬਰੀ ਕਰੋ ਤੁਸੀਂ ਉਹਨਾਂ ਦੀ ਇੱਜ਼ਤ ਉੱਚੀ ਕਰਨ ਦੀ, ਤਾਂ ਕਿ ਜਦੋਂ ਤੁਸੀਂ ਉਹਨਾਂ ਦੇ ਨਾਲ ਜਾਵੋ ਤਾਂ ਅਗਲਾ ਦੇਖ ਕੇ ਕਹੇ ਵੀ ਇਹਦੀ ਪਤਨੀ ਆ, ਇਹਦਾ ਪਤੀ ਹੈ ਇਹ। ਇਹ ਨਾ ਕਹਿਣ ਵੀ ਇਹਦੀ ਪਤਨੀ ਆ, ਇਹ ਕਹਿਣ ਵੀ ਇਹਦਾ ਪਤੀ ਹੈ, ਦੇਖੋ ਕਿੰਨੀ ਸੰਸਕਾਰੀ ਹੈ, ਕਿੰਨੀ ਇਹ ਮਿਹਨਤੀ ਹੈ ਤੇ ਕਿੰਨੀ ਇਹ ਇੱਜ਼ਤਦਾਰ ਹੈ। ਪਰ ਅੱਜ ਕੱਲ ਆਪਾਂ ਥੋੜਾ ਜਿਹਾ ਨਾ ਮਾਡਰਨ ਬਣਨ ਦੇ ਚੱਕਰ ਦੇ ਵਿੱਚ ਸੱਸ ਸਹੁਰਾ ਤਾਂ ਕੀ, ਆਪਾਂ ਤਾਂ ਆਪਣੇ ਪਤੀਆਂ ਨੂੰ ਵੀ ਫਾਲਤੂ ਹਨਾ ਇੱਕ ਚੀਜ਼ ਸਮਝਣ ਲੱਗ ਗਏ ਹਨਾ। ਤੁਸੀਂ ਦੇਖਿਆ ਹੋਣਾ ਇੱਕ ਪੈਸੇ ਦੇ ਚੱਕਰ ਦੇ ਵਿੱਚ ਹਨਾ ਵੀਡੀਓ ਦੇਖੋ, ਸੋਸ਼ਲ ਮੀਡੀਆ ਬਣਿਆ ਸੀਗਾ ਵੀ ਕਿਸੇ ਨੂੰ ਅੱਗੇ ਅੱਗੇ ਨੌਲੇਜ ਮਿਲੇ, ਕਿਸੇ ਨੂੰ ਹਨਾ ਕੋਈ ਵਧੀਆ ਸੰਸਕਾਰ ਮਿਲਣ, ਵਧੀਆ ਜਾਣਕਾਰੀ ਮਿਲੇ, ਹਰ ਇੱਕ ਚੀਜ਼ ਦੀ ਨੌਲੇਜ ਮਿਲੇ। ਪਰ ਅੱਜ ਕੱਲ ਤਾਂ ਕਦੇ ਪਤੀ ਦੇ ਮੂੰਹ ਤੇ ਥੱਪੜ ਮਾਰਿਆ, ਕਦੇ ਚੱਲ ਓਏ ਚੱਲ ਕੰਜਰਾ, ਚੱਲ ਫਲਾਣਿਆ, ਚੱਲ ਤੇ ਮੈਂ ਕਿਹਾ ਇਹ ਸੰਸਕਾਰ ਨਹੀਂ ਹੈ ਕਿ ਇਹਨਾਂ ਤੋਂ ਆਪਣੀ ਆਉਣ ਵਾਲੀ ਪੀੜ੍ਹੀ, ਆਪਣੇ ਆਉਣ ਵਾਲੇ ਬੱਚੇ ਕੀ ਸਿੱਖਣਗੇ? ਤੁਸੀਂ ਖੁਦ ਆਪਣੀ ਅਕਲ ਨੂੰ ਆਪਾਂ ਹੱਥ ਮਾਰੀਏ, ਜਿਹੜਾ ਆਪਾਂ ਬੀਜ ਰਹੇ ਹਾਂ ਉਹ ਆਪਾਂ ਨੇ ਹੀ ਵੱਢਣਾ। ਆਪਾਂ ਹੀ ਆਪਣੀ ਆਉਣ ਵਾਲੀ ਪੀੜ੍ਹੀ ਦੇ ਬਜ਼ੁਰਗ ਬਣਨਾ। ਬਜ਼ੁਰਗਾਂ ਨੂੰ ਤਾਂ ਆਪਾਂ ਆਸ਼ਰਮਾਂ 'ਚ ਛੱਡਤਾ, ਨਹੀਂ ਨੀਰੇ ਵਾਲੇ, ਨਹੀਂ ਬੇਸਮੈਂਟਾਂ 'ਚ ਵਾੜਤਾ। ਬੱਚਿਆਂ ਨੂੰ ਆਪਾਂ ਨੇ ਖੁੱਲੀ ਆਜ਼ਾਦੀ ਦੇਤੀ ਵੀ ਜਾਓ ਜਿੱਧਰ ਧੱਕੇ ਖਾਣੇ ਨੇ ਖਾਓ, ਮੈਂ ਚੱਲੀ ਆਂ ਪਾਰਲਰ 'ਚ, ਮੈਂ ਚੱਲੀ ਆਂ ਕਿਟੀ ਪਾਰਟੀ ਤੇ, ਮੈਂ ਚੱਲੀ ਆਂ ਡਾਂਸ ਤੇ। ਪਰ ਤੁਹਾਨੂੰ ਪਤਾ ਹੈਗਾ ਵੀ ਅੱਜ ਤੋਂ 5-10 ਸਾਲ ਪਿੱਛੇ ਦੇਖੋ ਕਿੰਨਾ ਵਧੀਆ ਮਾਹੌਲ ਸੀਗਾ, 5-10 ਸਾਲਾਂ ਦੇ ਵਿੱਚ ਕਿੰਨਾ ਵਿਗੜ ਕੇ ਕੀ ਕੁਝ ਹੋ ਗਿਆ ਹਨਾ। ਅੱਜ ਤੋਂ 5-10 ਸਾਲ ਜਿਹੜੇ ਆਉਣ ਵਾਲੇ ਨੇ, ਅਗਰ ਤੁਸੀਂ ਆਪਣੇ ਸੰਸਕਾਰਾਂ ਤੋਂ, ਆਪਣੇ ਫਰਜ਼ਾਂ ਤੋਂ ਖੁੰਝ ਗਏ ਤਾਂ ਤੁਹਾਨੂੰ ਕੋਈ ਨਹੀਂ ਬਚਾ ਸਕਦਾ ਬਰਬਾਦ ਹੋਣ ਤੋਂ। ਬੱਚੀਆਂ ਨੂੰ ਆਪਣੀਆਂ ਨੂੰ ਸੰਸਕਾਰ ਦੇਵੋ ਕਿ ਬੇਟਾ ਤੂੰ ਬਗਾਨੇ ਘਰ ਜਾਣਾ। ਦੇਖੋ ਜਿੱਡਾ ਮਰਜ਼ੀ ਰਾਜਾ ਕੋਈ, ਜਿੰਨਾ ਮਰਜ਼ੀ ਪਾਡੀਆਂ ਮਾਰੀ ਜਾਵੇ ਵੀ ਮੈਂ ਆਪਣੀ ਧੀ ਨੂੰ ਐਂ ਕਰ ਦੂੰ, ਐਂ ਕਰ ਦੂੰ, ਉਹਨੂੰ ਬਗਾਨੇ ਘਰੇ ਜਾਣਾ ਹੀ ਪਵੇਗਾ। ਜਿਹੜੀਆਂ ਲੜਕੀਆਂ ਬਗਾਨੇ ਘਰੇ ਨਹੀਂ ਬਸਦੀਆਂ ਜਾ ਕੇ, ਦੇਖੋ ਪਤੀ ਨੂੰ ਸਿਰ ਦਾ ਤਾਜ ਪਰਮੇਸ਼ਰ ਕਿਉਂ ਕਿਹਾ ਗਿਆ ਹੈਗਾ? ਪਤੀ ਨੂੰ ਇੱਕ ਰੱਬ ਦਾ ਦਰਜਾ ਦਿੱਤਾ ਗਿਆ ਪਤਨੀ ਵਾਸਤੇ। ਗੁਰਬਾਣੀ ਦੇ ਵਿੱਚ ਥਾਂ ਥਾਂ ਲਿਖਿਆ ਹੈ ਨਾ, ਕਹਿੰਦੇ ਤੂੰ ਸ਼ਿੰਗਾਰ ਕਰ ਰਹੀ ਹੈ, ਕਿਹਦੇ ਵਾਸਤੇ ਕਰ ਰਹੀ ਹੈ? ਆਪਣੇ ਪਤੀ ਵਾਸਤੇ, ਹੈ ਨਾ। ਅਗਰ ਤੇਰਾ ਪਤੀ ਹੀ ਖੁਸ਼ ਨਹੀਂ ਹੈਗਾ, ਠੀਕ ਹੈ, ਇਹ ਇੱਕ ਆਪਣੀ ਜੀਵ ਆਤਮਾ ਵਾਸਤੇ ਤੇ ਗੁਰੂ ਵਾਸਤੇ ਹੈ ਨਾ ਜੋੜ ਕੇ ਗੁਰਬਾਣੀ ਲਿਖੀ ਗਈ ਹੈ, ਪਰ ਆਪਾਂ ਦੁਨਿਆਵੀ ਉਹਦੇ ਵਿੱਚ ਵੀ ਜੋੜ ਲੈਂਦੇ ਇਹਨੂੰ ਹਨਾ, ਵੀ ਜੇ ਤੁਹਾਡਾ ਪਤੀ ਖੁਸ਼ ਨਹੀਂ ਹੈਗਾ, ਤੁਹਾਡਾ ਪਤੀ ਦਾ ਵਿਚਾਰਾ ਦੁਖੀ ਹੈ ਹਨਾ, ਉਹ ਤਾਂ 500 ਰੁਪਏ ਦੀ ਦਿਹਾੜੀ ਕਰਕੇ ਆਏ ਆ, ਤੇ ਮੈਂ ਕਹਾਂ ਵੀ ਮੈਂ 1000 ਰੁਪਏ ਦਾ ਹਨਾ ਸੂਟ ਪਾਉਣਾ, ਮੈਂ 15,000 ਦਾ ਮੇਕਅਪ ਕਰਾਉਣਾ ਤੇ ਮੈਂ ਤਾਂ ਸਾਰਾ ਵਧੀਆ ਡੈਂਟਿੰਗ ਪੇਂਟਿੰਗ ਆਪਦੀ ਹਨਾ ਕਰਾ ਕੇ ਆਉਣੀ ਆ, ਵੀ ਉਹ ਵਿਚਾਰਾ 500 ਰੁਪਇਆ ਕਮਾ ਕੇ ਲਿਆਇਆ। ਜਦ ਉਹੀ ਖੁਸ਼ ਨਹੀਂ ਹੈਗਾ, ਮੈਂ ਉਹ ਮੇਕਅਪ ਨੂੰ, ਮੈਂ ਉਸ ਚੀਜ਼ ਨੂੰ ਕਰੂੰਗੀ ਕੀ? ਜਦੋਂ ਆਪਣਾ ਬੱਚਾ ਛੋਟਾ ਹੁੰਦਾ, ਆਪਾਂ ਉਸੇ ਟਾਈਮ ਤੋਂ, ਮੈਂ ਪਹਿਲਾਂ ਤਾਂਹੀਓ ਕਹਿੰਦੀ ਵੀ ਆਪਣੇ ਬੱਚਿਆਂ ਦਾ ਵਿਗੜਨ ਦਾ ਮੇਨ ਕਾਰਨ ਇਹ ਹੈ ਕਿ ਆਪਾਂ ਉਹਦੇ ਵਾਸਤੇ ATM ਬਣ ਚੁੱਕੇ ਹਾਂ, ਉਹਦੇ ਵਾਸਤੇ ਜਿਵੇਂ ਕਿ ਕਾਰਡ ਪਾਇਆ ਤੇ ਪੈਸੇ ਕੱਢੇ। ਬੱਚਿਆਂ ਵਾਸਤੇ ਤੁਸੀਂ ਇੱਕ ਅਜਿਹਾ ਰੁੱਖ ਬਣੋ ਕਿ ਪਹਿਲਾਂ ਪੁੱਤ ਉਹਨੂੰ ਤੈਨੂੰ ਬੀਜਣਾ ਪੈਣਾ, ਫਿਰ ਤੈਨੂੰ ਉਸ ਨੂੰ ਪਾਣੀ ਦੇਣਾ ਪੈਣਾ, ਉਸ ਦੀ ਸੰਭਾਲ ਕਰਨੀ ਪੈਣੀ ਹੈ, ਫਿਰ ਉਹ ਵੱਡਾ ਹੋਊਗਾ, ਫਿਰ ਤੈਨੂੰ ਉਹ ਫਲ ਦੇਊਗਾ। ਮਤਲਬ ਕਿ ਮਿਹਨਤ ਕਰਨ ਨਾਲ ਤੈਨੂੰ ਸਭ ਕੁਝ ਮਿਲੂਗਾ। ਅੱਜ ਕੱਲ ਬੱਚੇ ਜਿਹੜੇ ਅਵਾਰਾਗਰਦੀ ਕਰਦੇ ਫਿਰਦੇ ਆ, ਮਿਹਨਤ ਨਹੀਂ ਕਰਦੇ, ਸਾਰਾ ਦਿਨ ਚੋਰੀਆਂ ਚਕਾਰੀਆਂ, ਗੁੰਡਾਗਰਦੀ, ਨਸ਼ਿਆਂ ਤੇ ਹੋ ਗਏ ਨੇ, ਇਹਦਾ ਮੇਨ ਕਾਰਨ ਮਾਂ-ਬਾਪ ਨੇ। ਜਿਹੜੀਆਂ ਲੜਕੀਆਂ ਬਗਾਨੇ ਘਰੇ ਜਾ ਕੇ ਨਹੀਂ ਵੱਸਦੀਆਂ, ਉਹਦੇ ਵਿੱਚ ਕਸੂਰ ਲੜਕੀਆਂ ਦਾ ਨਹੀਂ, ਕਸੂਰ ਉਹਨਾਂ ਦੇ ਮਾਂ-ਬਾਪ ਦਾ। ਕਿਉਂਕਿ ਸਭ ਤੋਂ ਮੇਨ ਕਸੂਰ ਮਾਂ ਦਾ, ਜਿਹਨੇ ਕਿ ਆਪਣੀ ਬੱਚੀ ਨੂੰ ਸੰਸਕਾਰ ਦੇਣੇ ਸੀ ਵੀ ਪੁੱਤ, ਤੇਰਾ ਸੱਸ ਸਹੁਰਾ ਹੋਊਗਾ, ਉਹਦੇ ਨਾਲ ਤੂੰ ਇਸ ਤਰੀਕੇ ਨਾਲ ਵਿਚਰਨਾ। ਠੀਕ ਹੈ, ਮੈਂ ਮੰਨਦੀ ਹਾਂ ਵੀ ਆਪਾਂ ਕਹਿੰਦੇ ਆ ਵੀ ਹਨਾ ਸੱਸ ਸਹੁਰਾ ਮਾਂ-ਬਾਪ ਦੇ ਬਰਾਬਰ ਹੁੰਦੇ ਆ ਵੀ, ਪਰ ਫਿਰ ਵੀ ਜੇ ਆਪਾਂ ਹੁਣ ਆਪਣੇ ਰਿਸ਼ਤੇਦਾਰ ਦੇ ਘਰ ਚਲੇ ਜਾਈਏ, ਉਹਨਾਂ ਦਾ ਵੀ ਸੁਭਾਅ ਫਰਕ ਹੁੰਦਾ, ਠੀਕ ਹੈ ਨਾ? ਕੁਛ ਦਿਨ ਠੀਕ ਹੈ ਵੀ ਬੱਚਾ ਜਦੋਂ ਆਪਦੇ ਸਹੁਰੇ ਘਰ ਜਾਂਦਾ ਹੈ, ਉਹਨੂੰ ਲੱਗਦਾ ਵੀ ਉਦਾਂ ਹੀ ਮਾਹੌਲ ਹੈ, ਪਰ ਉਹਨੂੰ ਲੱਗਦਾ ਵੀ ਜਦੋਂ ਮਾਹੌਲ ਦਾ ਫਰਕ ਪੈ ਜਾਂਦਾ ਵੀ ਮੈਂ ਪਤਾ ਨਹੀਂ ਕਿਹੜੀ ਜੇਲ੍ਹ 'ਚ ਆ ਗਿਆ ਨਾ। ਪਰ ਜੇ ਆਪਾਂ ਉਹਨੂੰ ਪਹਿਲਾਂ ਹੀ ਥੋੜਾ ਤਿਆਰ ਰੱਖਾਂਗੇ, ਆਪਾਂ ਆਪਣੇ ਬੱਚੇ ਨੂੰ ਸੰਸਕਾਰ ਦਿੱਤੇ ਹੋਣਗੇ ਵੀ ਬੇਟਾ ਦੇਖੋ ਜਾ ਕੇ ਨਾ, ਹੁਣ ਜੇ ਆਪਾਂ ਹੁਣ ਕਹੀਏ ਵੀ 70-70 ਸਾਲ ਦੇ ਬਜ਼ੁਰਗ ਨੇ ਜਿਹੜੇ, ਉਹ ਆਪਣਾ ਸੁਭਾਅ ਬਦਲ ਲੈਣਗੇ ਹਨਾ, ਨਹੀਂ ਬਦਲ ਸਕਦੇ। ਠੀਕ ਹੈ, ਉਹ ਥੋੜਾ ਬਹੁਤਾ ਚੇਂਜ ਹੋ ਜਾਣਗੇ, ਉਹ ਵੀ ਤੁਹਾਡੇ ਪਿਆਰ ਦੇ ਨਾਲ। ਅਗਰ ਤੁਸੀਂ ਕਹੋ ਵੀ ਅਸੀਂ ਆਕੜ ਕੇ ਉਹਨਾਂ ਨੂੰ ਠੀਕ ਕਰ ਲਾਂਗੇ, ਅਸੀਂ ਇਦਾਂ ਕਰ ਲਾਂਗੇ, ਅਸੀਂ ਇਦਾਂ ਕਰ ਦਾਂਗੇ, ਨਹੀਂ ਕਰ ਸਕਦੇ। ਕਰੋਗੇ ਵੀ ਤਾਂ ਤੁਸੀਂ ਪਾਪਾਂ ਦੇ ਭਾਗੀ ਹੀ ਬਣੋਗੇ, ਕਿਉਂਕਿ ਤੁਹਾਨੂੰ ਉਹਦੇ ਵਿੱਚ ਫਲ ਨਹੀਂ ਮਿਲੇਗਾ, ਤੁਹਾਨੂੰ ਉਹਦੇ ਵਿੱਚੋਂ ਦੁੱਖ ਹੀ ਮਿਲੇਗਾ ਜਿਹੜਾ ਕਿ ਤੁਸੀਂ ਭੋਗ ਰਹੇ ਹੋ। ਠੀਕ ਹੈ ਨਾ? ਦੇਖੋ, ਮੇਰੀ ਗੱਲ ਜੇ ਨਾ ਤੁਹਾਨੂੰ ਨਹੀਂ ਚੰਗੀ ਲੱਗੀ ਤਾਂ ਤੁਸੀਂ ਮੈਨੂੰ ਦੱਸ ਸਕਦੇ ਹੋ ਵੀ ਦੀਦੀ ਇਹ ਗਲਤ ਹੋ ਤੁਸੀਂ ਇੱਥੇ, ਹਨਾ। ਸਭ ਤੋਂ ਮੈਂ ਮੇਨ ਗੱਲ ਜਿਹੜੀ ਕਹੀ ਹੈ ਵੀ ਦੇਖੋ, ਮੈਂ ਬਰਾਬਰੀ ਕਰਨ ਤੋਂ ਨਹੀਂ ਕਹਿੰਦੀ ਵੀ ਬਰਾਬਰੀ ਨਾ ਕਰੋ, ਬਰਾਬਰੀ ਕਰੋ ਕਿ ਉਹਨਾਂ ਦੇ ਬਰਾਬਰ ਤੁਸੀਂ ਕਮਾਓ, ਉਹਨਾਂ ਦੇ ਬਰਾਬਰ ਤੁਸੀਂ ਆਪਣੇ ਘਰ ਨੂੰ ਮਜ਼ਬੂਤ ਬਣਾਓ, ਖੜਾ ਕਰੋ ਘਰ ਨੂੰ, ਹਨਾ। ਪਰ ਇਹ ਨਹੀਂ ਹੈਗਾ ਵੀ ਅਗਰ ਤੁਸੀਂ 40-50 ਹਜ਼ਾਰ ਰੁਪਇਆ ਕਮਾਉਣ ਲੱਗ ਗਏ ਤੇ ਤੁਸੀਂ ਪਤੀ ਨੂੰ ਕੁਝ ਸਮਝੋ ਹੀ ਨਾ। ਕਿਉਂਕਿ ਜਦੋਂ 14-14, 15-15 ਸਾਲ ਦੇ ਬੱਚੇ ਆਪਣੇ ਕਿ ਪਾਰਟੀਆਂ ਜਾਂਦੇ ਆ, ਕੁੜੀਆਂ ਜਾਂਦੀਆਂ ਬਾਹਰ, ਐਡੇ ਐਡੇ ਹਨਾ ਫਿਰਦੀਆਂ ਸਾਰਾ ਦਿਨ, ਸਵੇਰੇ ਜਾਂਦੀਆਂ, ਸ਼ਾਮ ਨੂੰ ਆਉਂਦੇ, ਕਿਸੇ ਨੇ ਪੁੱਛਣਾ ਨਹੀਂ, ਕਰਨਾ ਨਹੀਂ, ਉਹਨਾਂ ਨੇ ਤਾਂ ਫਿਰ ਅੱਗੇ ਜਾ ਕੇ ਤੁਹਾਨੂੰ ਪਤਾ ਹੀ ਹੈ ਵੀ ਕੀ ਗੁਲ ਖਿਲਾਉਣੇ ਆ। ਕਹਿੰਦੇ ਫਿਰ ਪਛਤਾਉਣ ਦਾ ਕੀ ਫਾਇਦਾ ਹੈ, ਫਿਰ ਪਛਤਾਏ ਕਿਆ ਹੋਤ ਹੈ ਜਦ ਚਿੜੀਆ ਚੁਗ ਗਈ ਖੇਤ ਕੋ। ਪਹਿਲਾਂ ਹੀ ਸੰਭਲੋ, ਪਹਿਲਾਂ ਹੀ। ਦੇਖੋ, ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਕਿਉਂਕਿ ਅੱਜ ਕੱਲ ਲੜਕੀਆਂ ਦਾ ਰਿਸ਼ਤਾ ਨਾ ਹੋਣ ਦਾ ਮੇਨ ਕਾਰਨ ਇਹੀ ਹੈਗਾ, ਕਿਉਂਕਿ ਲੜਕੇ ਕਹਿੰਦੇ ਨੇ ਵੀ ਇਹਦੇ ਨਾਲੋਂ ਤਾਂ ਅਸੀਂ ਊਈਂ ਚੰਗੇ ਹਾਂ, ਬਾਅਦ ਦੇ ਵਿੱਚ ਵੀ ਸਾਡਾ ਘਰ ਬਰਬਾਦ ਹੋਣਾ ਤੇ ਹੁਣ ਅਸੀਂ ਇਦਾਂ ਹੀ ਇਕੱਲੇ ਹੀ ਚੰਗੇ ਹਾਂ, ਬਹੁਤ ਵਧੀਆ ਆਂਗੇ।
ਦੇਖੋ, ਪਹਿਲਾਂ ਤਾਂ ਇੱਕ ਨਵਾਂ ਹੀ ਟ੍ਰੈਂਡ ਚਲਾ ਲਿਆ ਹਨਾ, ਸਭ ਕੁਝ ਹੋ ਜਾਂਦਾ, ਮੰਗਣਾ ਵੀ ਹੋ ਜੂ, ਸਭ ਕੁਝ ਹੋ ਜੂ, ਬਾਅਦ ਚ ਕਹਿੰਦੇ ਨੇ ਮੇਰੇ ਤਾਂ ਤੂੰ ਪਸੰਦ ਹੀ ਨਹੀਂ ਹੈਗਾ, ਮੈਂ ਤਾਂ ਤੇਰੇ ਨਾਲ ਵਿਆਹ ਹੀ ਨਹੀਂ ਕਰਾਉਣਾ, ਮੈਂ ਤਾਂ ਇਹ ਹੈਗਾ, ਮੇਰੀ ਤਾਂ ਇਹ ਡਿਮਾਂਡ ਹੈ, ਮੇਰੀ ਤਾਂ ਉਹ ਡਿਮਾਂਡ ਹੈਗੀ ਹਨਾ, ਵੀ ਇੱਥੇ ਚੱਲ ਪੈਂਦਾ ਕੰਮ। ਉਸ ਤੋਂ ਬਾਅਦ ਜੇ ਹੋ ਵੀ ਜਾਂਦਾ, ਚਲੋ ਕਿਸੇ ਦਾ ਵਿਆਹ ਵੀ ਹੋ ਗਿਆ, ਤਾਂ ਉਹ ਕਹਿੰਦੀ ਆ, ਮੈਂ ਤਾਂ ਫਸ ਗਈ, ਮੇਰੇ ਤਾਂ ਕੋਈ ਸ਼ੌਂਕ ਨਹੀਂ ਪੂਰੇ ਹੋ ਰਹੇ, ਮੈਂ ਤਾਂ ਕਹਿੰਦੀ ਸੀ ਮੈਨੂੰ ਐ ਹੋਊਗਾ, ਐ ਕੋਈ ਵੀ ਐਡਜਸਟਮੈਂਟ ਕਰਕੇ ਮਤਲਬ ਕਿ ਖੁਸ਼ੀ ਨਹੀਂ ਹੈਗਾ। ਕੋਈ ਵੀ ਇਹ ਨਹੀਂ ਸੋਚਦਾ ਵੀ ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੈ ਅਵਰ ਜਨਾ, ਵੀ ਜਿਹੜਾ ਮੈਂ ਬੀਜਿਆ ਮੇਰੇ ਕਰਮਾਂ ਦੇ ਨਾਲ ਮੈਨੂੰ ਮਿਲਿਆ ਤੇ ਵਾਹਿਗੁਰੂ ਜੀ ਮੇਰੀ ਇਸ ਚੀਜ਼ ਨੂੰ ਫਲ ਲਾਉਣਗੇ। ਕਿਉਂਕਿ ਜਦੋਂ ਆਪਾਂ ਸਬਰ ਕਰਦੇ ਆ ਨਾ, ਉਸ ਚੀਜ਼ ਨੂੰ ਜ਼ਰੂਰ ਫਲ ਮਿਲਦਾ ਹੈਗਾ, ਜ਼ਰੂਰ ਫਲ ਲੱਗਦਾ। ਇੱਕ ਤੁਸੀਂ ਅਕਸਰ ਦੇਖਿਆ ਹੈਗਾ ਹਨਾ, ਜਿਸ ਲੜਕੀ ਦੀ ਮਾਂ ਨੇ ਪਿੱਛੇ ਆਪਦੇ ਪਤੀ ਦੇ ਨਾਲ ਬਣਾਈ ਹੋਈ ਹੋਊਗੀ, ਆਪਦੇ ਸੱਸ ਸਹੁਰੇ ਨਾਲ ਬਣਾਈ ਹੋਈ ਹੋਊਗੀ, ਆਪਦੇ ਮਤਲਬ ਕਿ ਦਿਓਰ ਜੇਠਾਂ ਦੇ ਨਾਲ ਬਣਾਈ ਹੋਈ ਹੋਊਗੀ, ਉਹਦਾ ਬੱਚੀ ਕਦੇ ਵੀ ਜਾ ਕੇ ਬਗਾਨੇ ਘਰ ਆਪਦੇ ਪਰਿਵਾਰ ਨੂੰ ਨਹੀਂ ਤੋੜੂਗੀ। ਕਿਉਂਕਿ ਉਹਨੇ ਦੇਖਿਆ ਵੀ ਮੇਰੀ ਮਾਂ ਨੇ ਪਹਿਲਾਂ ਕਿਵੇਂ ਸਾਰਿਆਂ ਨਾਲ ਪਿਆਰ ਨਾਲ ਰਹੀ ਹੈ, ਕਿਵੇਂ ਹੈ ਨਾ ਮੇਰੇ ਪਿਤਾ ਜੀ ਦੇ ਨਾਲ ਉਹਨੇ ਰਹੀ ਹੈ, ਕਿਵੇਂ ਉਹਨੇ ਦੁੱਖ ਹੰਢਾਏ ਨੇ, ਕਿਵੇਂ ਕੀ ਕੁਛ ਕੀਤਾ। ਕਿਉਂਕਿ ਅੱਜ ਕੱਲ੍ਹ ਦੇ ਬੱਚਿਆਂ ਨੂੰ ਗਰੀਬੀ ਦਾ ਨਹੀਂ ਪਤਾ। ਸਾਡੇ ਇੱਕ ਨਾ ਮਤਲਬ ਕਿ ਸਾਡੇ ਗੁਆਂਢੀ ਨੇ ਪਰਾਂ ਹਨਾ ਪਿੰਡ ਚੋਂ, ਤੇ ਉਹ ਕਹਿੰਦੇ ਹੁੰਦੇ ਨੇ, ਕਹਿੰਦੇ ਜਿਹੜਾ ਕਹਿੰਦੇ ਗਿੱਲੇ ਘਾਹ ਦੇ ਵਿੱਚ ਪਲਿਆ, ਕਹਿੰਦੇ ਉਹਨੂੰ ਕੀ ਪਤਾ ਵੀ ਸੁੱਕੀ ਪਰਾਲੀ ਕਿਵੇਂ ਖਾਈਦੀ ਹੁੰਦੀ ਹੈ ਹਨਾ। ਗੱਲ ਮਤਲਬ ਕਹਿਣ ਦਾ ਭਾਵ ਹੈ ਵੀ ਬੱਚੀਆਂ ਨੂੰ ਜ਼ਰੂਰ ਸੰਸਕਾਰ ਦੇਵੋ, ਦੇਖੋ ਪੜ੍ਹਾਓ ਲਿਖਾਓ ਉਹਨਾਂ ਨੂੰ, ਉਸ ਪੋਜੀਸ਼ਨ ਤੇ ਪਹੁੰਚਾਓ ਕਿ ਉਹ ਕਿਸੇ ਦੇ ਅੱਗੇ ਹੱਥ ਨਾ ਅੱਡਣ। ਕੱਲ੍ਹ ਨੂੰ ਉਹਦੇ ਪਤੀ ਤੇ ਕੋਈ ਮੁਸੀਬਤ ਆਉਂਦੀ ਹੈ, ਬਰਾਬਰ ਮੋਢੇ ਨਾਲ ਮੋਢਾ ਖੜੀ ਹੋ ਕੇ ਉਹ ਕੰਮ ਕਰੇ। ਸੱਸ ਸਹੁਰੇ ਨੂੰ ਸੰਭਾਲਣ ਦੀ ਕੋਈ ਆਉਂਦੀ ਹੈ, ਉਹਨਾਂ ਦੇ ਮਤਲਬ ਕਿ ਇੰਨੀ ਕੁ ਉਹਨੂੰ ਕਾਮਯਾਬ ਬਣਾਓ ਕਿ ਉਹ ਸਾਰੇ ਪਰਿਵਾਰ ਨੂੰ ਪਾਲ ਸਕੇ, ਪਰ ਉਹਨੂੰ ਇੰਨੀ ਕੁ ਵੀ ਅਕਲ ਦਿਓ ਕਿ ਉਹ ਜਾ ਕੇ ਆਪਦੇ ਪਤੀ ਦੀ, ਆਪਦੇ ਸੱਸ ਸਹੁਰੇ ਦੀ ਇੱਜ਼ਤ ਵੀ ਕਰੇ, ਨਾ ਕਿ ਥਾਂ ਥਾਂ ਤੇ ਉਹਨੂੰ ਬਦਨਾਮ ਕਰਦੀ ਫਿਰੇ। ਇੱਕ ਥਾਂੋਂ ਛੱਡੋਗੀਆਂ, ਅਗਲੇ ਥਾਵੇਂ ਚਲੀਆਂ ਜਾਓਗੀਆਂ, ਅਗਲੇ ਥਾਵੇਂ ਛੱਡੋਗੀਆਂ, ਅਗਲੇ ਥਾਵੇਂ ਚਲੀਆਂ ਜਾਓਗੀਆਂ। ਜਿਹੜੇ ਤੁਹਾਡੇ ਕਰਮ ਨੇ ਕਹੇ ਉਹ ਤੁਹਾਡੇ ਨਾਲ ਹੀ ਜਾਣਗੇ। ਅੱਗੇ ਅਕਸਰ ਤੁਸੀਂ ਸੁਣਿਆ ਹੋਣਾ ਹਨਾ, ਬਾਬਾ ਜੀ ਦੀਵਾਨ ਵਿੱਚ ਕਹਿੰਦੇ ਉੱਠ ਜਾ ਬਰਮੇ ਨੂੰ ਲੇਖ ਜਾਣਗੇ ਨਾਲੇ, ਜਿੱਥੇ ਲੇਖ ਜਾਣਗੇ ਨਾਲੇ ਹਨਾ। ਵੀ ਜੋ ਵੀ ਤੁਸੀਂ ਆਪਾਂ ਕਹੀ ਜਾਂਦੇ ਵੀ ਮੈਂ ਐਂ ਕਰ ਲੂੰ, ਮੈਂ ਐਂ ਕਰ ਲੂੰ, ਮੈਂ ਐਂ ਕਰ ਲੂੰ, ਕੁਛ ਨਹੀਂ ਬਣਦਾ ਜਿੰਨਾ ਚਿਰ ਤੁਸੀਂ ਮਿਹਨਤ ਨਹੀਂ ਕਰਦੇ, ਵਾਹਿਗੁਰੂ ਜੀ ਦਾ ਸਿਮਰਨ ਨਹੀਂ ਕਰਦੇ, ਵੱਡਿਆਂ ਦੀ ਇੱਜ਼ਤ, ਆਪਦੇ ਪਤੀ ਦੀ ਇੱਜ਼ਤ ਨਹੀਂ ਕਰਦੀਆਂ। ਖੱਜਲ ਖੁਆਰੀ ਦਾ ਮੇਨ ਕਾਰਨ ਇਹੀ ਹੈ। ਦੇਖੋ, ਨਾਲੇ ਤਾਂ ਆਪ ਦੁਖੀ, ਨਾਲੇ ਮਾਂ-ਬਾਪ ਦੁਖੀ, ਨਾਲੇ ਰਿਸ਼ਤੇਦਾਰ ਦੁਖੀ, ਸਾਰੇ ਭੈਣ ਭਰਾ ਦੁਖੀ। ਕਹਿੰਦੇ ਜਿਹਦੀ ਧੀ ਦੁਖੀ ਉਹਦੀ ਕੁੱਲ ਦੁਖੀ ਹੈ ਨਾ। ਮੈਂ ਮੰਨਦੀ ਹਾਂ ਕਿ ਕਈ ਕਸੂਰ ਸੱਸ ਸਹੁਰੇ ਦੇ ਵਿੱਚ ਵੀ ਹੁੰਦੇ ਨੇ, ਪਤੀਆਂ ਦੇ ਵਿੱਚ ਵੀ ਹੁੰਦੇ ਨੇ, ਜਿਹੜੇ ਕਿ ਹਨਾ ਆਪਣੀਆਂ ਜਿਹੜੇ ਬੱਚੀਆਂ ਨੇ, ਆਪਾਂ ਉਹਨਾਂ ਨੂੰ ਕਹੀ ਜਾਂਦੇ ਪੁੱਤ ਤੂੰ ਹਨਾ ਸਬਰ ਕਰ ਲੈ, ਸਬਰ ਕਰ ਲੈ ਹਨਾ, ਪਰ ਜਿਹੜੇ ਬੱਚਾ ਪਹਿਲਾਂ ਹੀ ਸੋਹਲ ਹੈ, ਪਹਿਲਾਂ ਹੀ ਅਜਿਹੇ ਮਾਹੌਲ 'ਚ ਪਲਿਆ ਹੋਇਆ, ਉਹ ਨਹੀਂ ਸਬਰ ਕਰ ਸਕਦਾ। ਪਰ ਤੁਹਾਨੂੰ ਬਹੁਤ ਇਦਾਂ ਦੇ ਭੈਣ ਭਰਾ ਮਿਲ ਜਾਣਗੀਆਂ ਨਾ ਜਿਨ੍ਹਾਂ ਨੇ ਸਬਰ ਕੀਤਾ ਤੇ ਅੱਜ ਉਹ ਰਾਣੀਆਂ ਨੇਗੀਆਂ।
ਠੀਕ ਹੈ ਕਿ ਜ਼ਿੰਦਗੀ ਦੇ ਵਿੱਚ ਹਰ ਇੱਕ ਦੇ ਵਿੱਚ ਦੁੱਖ ਸੁੱਖ ਆਉਂਦਾ ਹੈ। ਹੁਣ ਆਪਾਂ ਕੋਈ ਨੌਕਰੀ ਓ ਲਾ ਲਓ, ਆਪਾਂ ਨੌਕਰੀ ਕਰਦੇ ਹਾਂ। ਪਹਿਲਾਂ ਜਦੋਂ ਆਪਾਂ ਲੱਗਦੇ ਹਾਂ ਨੌਕਰੀ ਤੇ, ਹਨਾ, ਆਪਾਂ ਨੂੰ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਹੁਣ ਮੇਰਾ ਹੀ ਚੈਨਲ ਹੀ ਲਾ ਲਓ, ਜਦੋਂ ਮੈਂ ਚੈਨਲ ਬਣਾਇਆ ਸੀਗਾ, ਹਨਾ, ਇਹ ਥੋੜ੍ਹੀ ਸੀਗਾ ਵੀ ਪਹਿਲੇ ਦਿਨ ਹੀ, ਹਨਾ, ਇਨਕਮ ਆਉਣ ਲੱਗ ਗਈ। ਦੇਖੋ, ਸਾਲ, 6 ਮਹੀਨੇ, ਕਈਆਂ ਨੂੰ ਤਾਂ 10-10 ਸਾਲ ਹੋ ਗਏ ਜਿਨ੍ਹਾਂ ਨੂੰ ਵਿਚਾਰਿਆਂ ਨੂੰ ਹਜੇ ਤੱਕ ਪੇਮੈਂਟ ਨਹੀਂ ਮਿਲੀ ਹੈਗੀ, ਹਨਾ। ਮਤਲਬ ਕਿ ਕਹਿਣ ਦਾ ਭਾਵ ਹੈ ਵੀ ਕਿਸੇ ਵੀ ਕੰਮ ਦੇ ਵਿੱਚ ਆਪਾਂ ਨੂੰ ਪਹਿਲੇ ਦਿਨ ਸੁੱਖ ਨਹੀਂ ਮਿਲ ਜਾਂਦਾ। ਠੀਕ ਹੈ, ਕਰਮਾਂ ਦਾ ਕਈ ਵਾਰੀ ਕਿਸੇ ਨੂੰ ਸ਼ੁਰੂ ਤੋਂ ਹੀ ਸੁੱਖ ਮਿਲ ਜਾਂਦਾ, ਪਰ ਕਈ ਨੂੰ ਮਿਹਨਤ ਨਾਲ ਮਿਲਦਾ। ਮੈਂ ਆਪਣੀਆਂ ਬੱਚੀਆਂ ਨੂੰ ਤੇ ਆਪਣੀਆਂ ਭੈਣਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਕਰੂੰਗੀ, ਦੇਖੋ ਹਨਾ, ਕਹਿੰਦੇ ਹੁੰਦੇ ਨੇ, ਕਹਿੰਦੇ ਜੇ ਮਤਲਬ ਕਿ ਸਹੁਰੇ ਪਰਿਵਾਰ ਦਾ ਸੁਭਾਅ ਤੁਹਾਨੂੰ ਲੱਗਦਾ ਵੀ ਹਨਾ ਮੈਥੋਂ ਉਲਟਾ, ਜੇ ਤਾਂ ਕਹਿੰਦੇ ਉਹ ਤੁਹਾਡੇ ਮਗਰ ਲੱਗਦੇ ਆ, ਫਿਰ ਤਾਂ ਉਹਨਾਂ ਨੂੰ ਆਪਣੇ ਮਗਰ ਲਾ ਕੇ ਆਪਦੇ ਘਰ ਨੂੰ ਵਧੀਆ ਸੰਭਾਲੋ, ਵਧੀਆ ਚਲਾਓ, ਹਨਾ। ਜੇ ਉਹ ਨਹੀਂ ਲੱਗਦੇ ਤਾਂ ਤੁਸੀਂ ਉਹਨਾਂ ਦੇ ਮਗਰ ਲੱਗ ਜਾਓ। ਦੇਖੋ, ਕਈ ਪਹਿਲਾਂ ਵੀ ਮੈਂ ਇੱਕ ਵਾਰੀ ਦੱਸੀ ਸੀ, ਕਹਿੰਦੇ ਦੋ ਸਹੇਲੀਆਂ ਜਾ ਰਹੀਆਂ ਸੀ, ਤਿੰਨ, ਹਨਾ। ਅਕਸਰ ਆਪਾਂ ਕਹਿ ਦਿੰਦੇ ਵੀ ਦੇਖੀ ਉਹਦੇ ਘਰ ਵਾਲਾ ਕਿੰਨਾ ਪਿਆਰ ਕਰਦਾ, ਕਿੰਨਾ ਉਹਦੀ ਹਰੇਕ ਗੱਲ 'ਚ ਨਾ ਉਹ ਕਰਦਾ, ਕਿੰਨੀ ਕੇਅਰ ਕਰਦਾ। ਤਾਂ ਉਹਨੂੰ ਪੁੱਛਣ ਲੱਗ ਗਈਆਂ, ਕਹਿੰਦੀਆਂ ਵੀ ਤੂੰ ਕਿਵੇਂ, ਤੇਰੇ ਘਰ ਵਾਲਾ ਕਹਿੰਦੀ ਵੀ ਹਰ ਇੱਕ ਗੱਲ ਮੰਨਦੇ, ਵੀ ਤੂੰ ਕਿਹੜਾ ਮੰਤਰ ਮਾਰਿਆ, ਕਿਹੜਾ ਜਾਦੂ ਟੂਣੇ ਨਾਲ ਕਹਿੰਦੀ ਵੀ ਤੂੰ ਆਪਦੇ ਪਤੀ ਨੂੰ ਵੱਸ 'ਚ ਕੀਤਾ ਹੈਗਾ, ਹਨਾ। ਤਾਂ ਉਹ ਕਹਿੰਦੀ, ਭੈਣੇ, ਮੈਂ ਕੋਈ ਜਾਦੂ ਟੂਣਾ, ਕੋਈ ਤੰਤਰ ਮੰਤਰ ਨਹੀਂ ਮਾਰਿਆ ਆਪਦੇ ਪਤੀ ਤੇ, ਮੈਂ ਕਹਿੰਦੀ ਕੁਝ ਗੁਣ ਅਪਣਾਏ ਨੇ। ਕਹਿੰਦੀ, ਤ੍ਰੈ ਗੁਣ ਭੈਣੇ ਬੇਸ ਕਰ ਤਾਂ ਬਸ ਆਵੀ ਕੰਤ। ਉਹ ਤਿੰਨ ਗੁਣ ਕਿਹੜੇ ਨੇ? ਕਹਿੰਦੀ, ਮੈਂ ਕਦੇ ਉਹਨਾਂ ਮੂਹਰੇ ਉੱਚੀ ਨਹੀਂ ਬੋਲੀ, ਮੈਂ ਕਦੇ ਉਹਨਾਂ ਨੂੰ ਗੱਲ ਨਹੀਂ ਮੋੜੀ, ਮੈਂ ਕਦੇ ਉਹਨਾਂ ਨਾਲ ਜਿੱਦ ਨਹੀਂ ਕੀਤੀ, ਮੈਂ ਕਦੇ ਉਹਨਾਂ ਦੇ ਨਾਲ ਇਹ ਨਹੀਂ ਕੀਤਾ ਵੀ ਹਾਂ ਤੂੰ ਮੇਰੀ ਮਾਸੀ ਕੋਲੇ ਨਹੀਂ ਗਿਆ, ਤੂੰ ਮੇਰੀ ਭੈਣ ਕੋਲੇ ਨਹੀਂ ਗਿਆ, ਜਾਂ ਮੇਰੇ ਜੀਜੇ ਨੇ ਇਹ ਦਵਾਇਆ। ਮੈਂ ਕਦੇ ਉਹਨਾਂ ਦੇ ਨਾਲ ਬਹਿਸ ਨਹੀਂ ਕੀਤੀ। ਮੈਂ ਉਹਨਾਂ ਦੇ ਨਾਲ ਹਾਂ ਨਾਲ ਹਾਂ, ਮੈਂ ਉਹਨਾਂ ਦੇ ਨਾਲ ਪਿਆਰ ਨਾਲ ਚੱਲੀ ਹਾਂ, ਤਾਂ ਅੱਜ ਉਹ ਵੀ ਮੈਨੂੰ ਪਿਆਰ ਕਰਦੇ। ਤੇ ਨਿਮਣ ਸੋ ਅੱਖਰ ਕਵਣ ਗੁਣ ਜੀਭਾ ਮਣੀਆਂ ਮੰਤ, ਤ੍ਰੈ ਗੁਣ ਭੈਣੇ ਬੇਸ ਕਰ ਤਾਂ ਬਸ ਆਵੀ ਕੰਤ। ਕਹਿੰਦੀ ਜਿਹੜੀ ਮੇਰੀ ਇਹ ਜੀਭ ਹੈ ਨਾ, ਮੈਂ ਇਹਨੂੰ ਬਹੁਤ ਕੰਟਰੋਲ 'ਚ ਰੱਖਿਆ ਹੋਇਆ। ਤੁਸੀਂ ਆਮ ਦੇਖਿਆ ਹੀ ਹੈ, ਕਹਿੰਦੇ ਹੁੰਦੇ ਨੇ, ਕਹਿੰਦੇ ਇਹ ਐਡੀ ਕੁ ਹੈਗੀ ਹਨਾ, ਦੰਦਾਂ ਦੇ ਵਿਚਾਲੇ ਰਹਿੰਦੀ ਹੈ, ਪਰ ਦੰਦ ਇਹਨੂੰ ਨਹੀਂ ਕੱਟ ਸਕਦੇ, ਪਰ ਇਹ ਸਾਰੇ ਦੰਦਾਂ ਨੂੰ ਭੰਨਾਉਣ ਜਿੰਨੀ ਹਿੰਮਤ ਰੱਖਦੀ ਹੈ। ਤੁਸੀਂ ਕਦੇ ਦੇਖਿਓ ਹਨਾ ਵੀ ਜਦੋਂ ਵੀ ਆਪਣੇ ਕੋਈ ਲੜਾਈ ਝਗੜਾ ਕਲੇਸ਼ ਪੈਂਦੇ ਨੇ ਤਾਂ ਸਿਰਫ ਆਪਣੀ ਬੋਲਣ ਕਰਕੇ, ਆਪਣੀ ਜ਼ੁਬਾਨ ਕਰਕੇ। ਕਹਿੰਦੇ ਸਭ ਨੂੰ ਜੀ ਕਹੋ, ਜੀ ਕਹਾਓ ਹਨਾ, ਕਿਉਂ ਕਲੇਸ਼ ਪਊਗਾ? ਠੀਕ ਹੈ, ਲੜਾਈ ਝਗੜਾ ਕਈ ਵਾਰੀ ਸੱਸ ਸਹੁਰੇ ਇਦਾਂ ਦੇ ਹੁੰਦੇ ਨੇ ਵੀ ਜਿਹੜੇ ਬਾਰ-ਬਾਰ ਬਾਰ-ਬਾਰ ਦੁਖੀ ਕਰੀ ਜਾਂਦੇ ਨੇ, ਤਾਂ ਤੁਸੀਂ ਉੱਥੇ ਥੋੜੇ ਕੁ ਦਿਨ ਹਨਾ ਚੁੱਪ ਕਰ ਜਾਓ, ਉਸ ਕਲੇਸ਼ ਨੂੰ ਵਧਾਉਣ ਦੀ ਜਗ੍ਹਾ ਤੇ ਚੁੱਪ ਕਰ ਜਾਓ, ਤਾਂ ਤੁਹਾਡਾ ਕਲੇਸ਼ ਨਿਬੜ ਜਾਊਗਾ। ਦੇਖੋ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਮੇਰੇ ਆਪਣੀਆਂ ਬੱਚੀਆਂ ਨੂੰ, ਬਹੁਤ ਸਮਝਦਾਰ ਨੇਗੀਆਂ ਸਾਰੀਆਂ ਬੱਚੀਆਂ ਹਨਾ। ਕਈ ਮੈਨੂੰ ਬੱਚੀਆਂ ਦੇ ਮੈਸੇਜ ਵੀ ਆਉਂਦੇ ਨੇ ਕਿ ਸਾਨੂੰ ਨਾ ਸੰਸਕਾਰ ਇਦਾਂ ਦੇ ਮਿਲੇ ਨੇ ਕਿ ਸਾਨੂੰ ਪਤਾ ਹੀ ਨਹੀਂ ਵੀ ਅਸੀਂ ਇਦਾਂ ਐ ਚੱਲਣਾ ਹੈਗਾ ਹਨਾ ਪਰਿਵਾਰ ਦੇ ਵਿੱਚ। ਦੇਖੋ, ਮੈਂ ਅਕਸਰ ਕਹਿੰਦੀ ਹੁੰਦੀ ਹਾਂ ਵੀ ਜਿੱਥੇ ਜ਼ਿਆਦਾਤਰ ਲੜਕੀਆਂ ਦੇ ਘਰ ਟੁੱਟੇ ਨੇ, ਉੱਥੇ ਉਹਦੀ ਮਾਂ ਦਾ ਹੱਥ ਹੁੰਦਾ। ਕਿਉਂਕਿ ਮਾਂ ਨੇ ਪਤਾ ਕੀ ਕਹਿਣਾ, ਲੈ ਤੂੰ ਕਿਉਂ ਝੱਲਦੀ ਐ ਇਹਨਾਂ ਦੀ, ਲੈ ਤੇਰੀ ਸੱਸ ਐ ਤੈਨੂੰ ਕਿਵੇਂ ਬੋਲ ਜੂ, ਲੈ ਤੇਰਾ ਪਤੀ ਐ ਕਿਵੇਂ ਬੋਲ ਜੂ, ਲੈ ਇਹ ਕਿਵੇਂ ਐ ਹੋ ਜੂਗਾ, ਤੂੰ ਐ ਕਰੀ, ਅਸੀਂ ਤਾਂ ਤੈਨੂੰ ਇੰਨਾ ਕੁਝ ਦਿੱਤਾ, ਅਸੀਂ ਤਾਂ ਇਹ ਕਰਿਆ। ਦੇਖੋ, ਇਹ ਗੱਲ ਨਹੀਂ ਹੁੰਦੀ। ਕਿੱਥੇ ਉਹੀ ਮਾਂ ਕਹੇ ਵੀ ਕੋਈ ਗੱਲ ਨਹੀਂ ਪੁੱਤ, ਸੁਭਾਅ ਸਾਰਿਆਂ ਦੇ ਨਹੀਂ ਮਿਲਦੇ ਹੁੰਦੇ, ਹੌਲੀ ਹੌਲੀ ਤੁਸੀਂ ਇੱਕ ਦੂਜੇ ਨੂੰ ਸਮਝੋਗੇ, ਸਮਝਣ ਦੀ ਕੋਸ਼ਿਸ਼ ਕਰੋ। ਕੋਈ ਵੀ ਸੱਸ ਸਹੁਰਾ ਪਤੀ ਨਹੀਂ ਮਾੜਾ ਹੁੰਦਾ, ਸਮਾਂ ਮਾੜਾ ਹੁੰਦਾ ਹੈ। ਦੇਖੋ, ਪਿਆਰ ਨਾਲ ਤੁਸੀਂ ਦੁਨੀਆ ਜਿੱਤ ਸਕਦੇ ਹੋ। ਅਗਰ ਜਿੱਦ ਕਰਕੇ ਆਪਾਂ ਕਹੀਏ ਵੀ ਆਪਾਂ ਕੁਝ ਕਰ ਲਾਂਗੇ, ਜਿੱਦ ਕਰਕੇ ਕੁਝ ਨਹੀਂ ਮਿਲਣ ਵਾਲਾ, ਜਿੱਦ ਕਰਕੇ ਘਰ ਹੀ ਟੁੱਟਣਗੇ। ਦੇਖੋ, ਤੁਹਾਡਾ ਘਰ ਟੁੱਟੇਗਾ, ਤੁਹਾਡੇ ਬੱਚੇ ਰੁਲਣਗੇ, ਤੁਹਾਡਾ ਪਰਿਵਾਰ ਰੁਲੂਗਾ। ਤੇ ਤੁਸੀਂ ਹੁਣ ਜਵਾਨੀ ਦੇ ਵਿੱਚ ਠੀਕ ਹੈ, ਇਹ ਫੈਸਲਾ ਲੈ ਲਓਗੇ, ਪਰ ਜਦੋਂ ਆਉਣ ਵਾਲਾ ਸਮੇਂ ਦੇ ਵਿੱਚ ਪਛਤਾਵਾ ਹੀ ਹੋਵੇਗਾ। ਜਿੰਨੀਆਂ ਮਰਜ਼ੀ ਭੈਣਾਂ ਨੂੰ ਪੁੱਛ ਲਓ ਜਿਹੜੀਆਂ ਘਰ ਛੱਡ ਕੇ ਗਈਆਂ ਨੇ ਜਾਂ ਤਲਾਕ ਲੈ ਕੇ ਗਈਆਂ ਨੇ ਜਾਂ ਕਿਧਰੇ ਅਫੇਅਰ ਦੇ ਵਿੱਚ ਗਈਆਂ ਨੇ, ਉਹ ਬਾਅਦ ਦੇ ਵਿੱਚ ਪਛਤਾ ਹੀ ਰਹੀਆਂ ਨੇ, ਹੋਰ ਉਹਨਾਂ ਨੂੰ ਕੁਝ ਨਹੀਂ ਮਿਲਦਾ। ਆਪਦੇ ਘਰ ਦੇ ਵਿੱਚ ਆਪਾਂ ਕਹਿੰਦੇ ਲੜਾਈ ਝਗੜਾ ਕਰਕੇ ਵੀ ਚਾਹੇ ਅੱਧੀ ਰੋਟੀ ਖਾ ਲਓ, ਉਹ ਵੀ ਕਹਿੰਦੇ ਇੱਜ਼ਤ ਦੀ ਹੈ। ਕਿਉਂਕਿ ਜੇ ਆਪਾਂ ਨਾ ਆਪਦੇ ਘਰੇ ਬੈਠੇ ਹਾਂ ਤਾਂ ਆਪਦੇ ਮਾਂ-ਬਾਪ ਦੀ ਵੀ ਇੱਜ਼ਤ ਹੈ, ਆਪਦੇ ਚਾਚੇ ਤਾਇਆਂ ਦੀ, ਆਪਦੇ ਭੈਣ ਭਰਾਵਾਂ ਦੀ ਤੇ ਆਪਦੀ ਤਾਂ ਹੈਗੀ ਹੋਈ, ਚਾਹੇ ਆਪਾਂ ਜਿਵੇਂ ਮਰਜ਼ੀ ਆ ਨਾ, ਪਰ ਆਪਦੇ ਘਰ ਤਾਂ ਹੈਗੇ ਆ ਨਾ। ਇਹ ਚੀਜ਼ ਨੂੰ ਸਮਝੋ, ਆਪਣੀਆਂ ਬੱਚਿਆਂ ਨੂੰ ਜ਼ਰੂਰ ਸਮਝਾਓ ਵੀ ਪੁੱਤ, ਜਿਹੜਾ ਬਗਾਨਾ ਘਰ ਹੁੰਦਾ ਨਾ, ਉਹਦੇ ਵਿੱਚ ਥੋੜਾ ਜਿਹਾ ਐਡਜਸਟ ਕਰ, ਪਿਆਰ ਨਾਲ ਤੂੰ ਸਾਰਿਆਂ ਦੇ ਦਿਲ ਜਿੱਤ ਸਕਦੀ ਆ। ਇਹ ਹੁੰਦਾ ਵੀ ਹੈ। ਦੇਖੋ, ਮੇਰੀ ਖੁਦ ਦੀ ਮੈਂ ਤੁਹਾਨੂੰ ਇੱਕ ਵਾਰੀ ਦੱਸੀ ਤੀ ਜੀਵਨੀ ਹੈ ਕਿ ਮੇਰੇ ਪੇਕੇ ਘਰ ਦਾ ਤੇ ਮੇਰੇ ਸਹੁਰੇ ਘਰ ਦਾ ਜ਼ਮੀਨ ਅਸਮਾਨ ਦਾ ਫਰਕ ਹੈ। ਮੇਰਾ ਪੇਕਾ ਘਰ ਬਹੁਤ ਫ੍ਰੀ ਮਾਈਂਡਡ ਨੇ, ਮੇਰੇ ਪਾਪਾ, ਮੰਮੀ, ਭਰਾ, ਪਰ ਮੇਰੇ ਸਹੁਰੇ ਘਰ ਮੇਰੇ ਜਿਹੜੇ ਫਾਦਰ ਇਨ ਲਾ ਨੇ ਨਾ, ਉਹ ਬਹੁਤ ਸਟ੍ਰਿਕਟ ਨੇ। ਬਹੁਤ ਫਰਕ ਹੈ, ਹੱਦੋਂ ਵੱਧ ਫਰਕ ਹੈਗਾ, ਹਨਾ। ਅਗਰ ਮੈਂ ਦੇਖਾਂ ਤਾਂ ਬਹੁਤ, ਪਤਾ ਨਹੀਂ, ਜਦੋਂ ਮਤਲਬ ਕਿ ਮੇਰੀ ਮੈਰਿਜ ਹੋਈ ਸੀ, ਉਦੋਂ ਮੈਨੂੰ ਵੀ ਇਦਾਂ ਹੀ ਲੱਗਦਾ ਸੀਗਾ, ਹਨਾ, ਵੀ ਲੈ ਮੈਂ ਕੀ ਇੱਥੇ ਫਸ ਗਈ, ਕਿਹੜੀ ਜੇਲ੍ਹ ਆ ਗਈ ਮੈਨੂੰ, ਹਨਾ, ਕਿੱਦਾਂ ਵੀ ਐਦਾਂ ਹੁੰਦਾਗਾ। ਪਰ ਜਦੋਂ ਆਪਾਂ ਸਮੇਂ ਦੇ ਨਾਲ, ਹਨਾ, ਐਡਜਸਟ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਵਾਹਿਗੁਰੂ ਜੀ ਦਾ ਸਿਮਰਨ ਕਰਦੇ ਹਾਂ, ਇਧਰੋਂ ਉਧਰੋਂ ਹੋਰ ਸਹਾਰੇ ਛੱਡ ਕੇ, ਹਨਾ, ਮਾਂ ਬਾਪ ਦੇ। ਮੈਂ ਅੱਜ ਤੱਕ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਮੈਂ ਚਾਹੇ ਦੁਖੀ ਹਾਂ ਚਾਹੇ ਸੁਖੀ ਹਾਂ, ਮੈਂ ਕਦੇ ਆਪਦੇ ਦੁੱਖ, ਹਨਾ, ਜਾਂ ਸੁੱਖ ਆਪਣੇ ਕਿਸੇ ਦੇ ਨਾਲ ਸਾਂਝੇ ਨਹੀਂ ਕੀਤੇ, ਸਿਰਫ ਵਾਹਿਗੁਰੂ ਜੀ ਤੋਂ ਬਿਨਾਂ। ਜਦੋਂ ਵੀ ਮੈਂ ਦੁਖੀ ਹੁੰਦੀ ਤਾਂ ਮੈਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਨੀ। ਤੇ ਦੇਖੋ, ਉਹ ਸਮੇਂ ਦਾ, ਹਨਾ, ਸਬਰ ਕੀਤਾ ਹੋਇਆ ਫਲ ਅੱਜ ਵਾਹਿਗੁਰੂ ਜੀ ਨੇ ਮੈਨੂੰ ਉਹ ਦਿੱਤਾ ਹੈ ਕਿ ਮੇਰੇ ਸਹੁਰੇ ਘਰ ਵੀ ਤੇ ਮੇਰੇ ਪੇਕੇ ਘਰ ਵੀ ਇੰਨੀ ਇੱਜ਼ਤ ਹੈਗੀ, ਹਨਾ, ਕਿ ਜਦੋਂ ਮੈਂ ਜਾਨੀ ਆ ਨਾ, ਮੇਰੇ ਬੱਚੇ ਵੀ ਮੈਨੂੰ ਕਈ ਵਾਰੀ ਕਹਿਣ ਲੱਗ ਜਾਂਦੇ ਨੇ ਵੀ ਮੰਮਾ, ਵੀ ਤੁਹਾਨੂੰ ਸਾਰੇ ਕਿੰਨਾ ਪਿਆਰ ਕਰਦੇ ਆ। ਦੇਖੋ, ਇਹ ਮੂੰਹ ਮੀਆਂ ਮਿੱਠੂ ਹੈ ਨਾ, ਕਈ ਵਾਰੀ ਹੁੰਦਾ ਵੀ ਆਪਾਂ ਆਪਦੇ ਮੂੰਹ ਨਾਲ ਆਪਦੀ ਉਹ ਕਰਨੀ, ਤਾਰੀਫ ਕਰਨੀ ਹੈ ਨਾ, ਪਰ ਸਾਡੇ ਜਿਹੜੇ ਸਰੀਕੇ ਦੇ ਵਿੱਚੋਂ ਹੋਰ ਪਰਾਂ ਉਰਾਂ ਚਾਚੇ ਤਾਏ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਜ਼ਿੰਦਗੀ ਦੇ ਵਿੱਚੋਂ ਮੈਂ ਕਿੱਥੋਂ ਕਿੱਥੋਂ ਲੰਘ ਕੇ, ਹਨਾ, ਉਹ ਮੈਨੂੰ ਕਹਿੰਦੇ ਨੇ, ਪੁੱਤ, ਜਦੋਂ ਅਸੀਂ ਤੈਨੂੰ ਦੇਖਦੇ ਆ ਨਾ, ਸਾਡੀ ਨਾ ਸਿਰ ਉੱਚਾ ਹੋ ਜਾਂਦਾ ਹੈਗਾ, ਹਨਾ। ਦੇਖੋ, ਮੈਂ ਕਈ ਵਾਰੀ ਸੋਚਦੀ ਹੁੰਦੀ ਆ ਵੀ ਇਹ ਸਾਰਾ ਮਾਣ ਦਿਵਾਉਣ ਵਾਲੇ, ਹਨਾ, ਉਹ ਮੇਰੇ ਵਾਹਿਗੁਰੂ ਜੀ ਨੇ। ਨਹੀਂ ਮੈਨੂੰ ਤਾਂ ਇੰਨੀ ਅਕਲ ਵੀ ਨਹੀਂ ਸੀਗੀ, ਹਨਾ, ਵੀ ਕਿਵੇਂ ਰਹੀਦਾ, ਕਿਵੇਂ ਬੋਲੀਦਾ, ਕੀ ਕਰੀਦਾ।
ਸਭ ਕੁਝ ਜਦੋਂ ਆਪਾਂ ਵਾਹਿਗੁਰੂ ਜੀ ਤੇ ਛੱਡ ਦਿੰਨੇ ਆ ਨਾ, ਤਾਂ ਉਹ ਵਾਹਿਗੁਰੂ ਜੀ ਜ਼ਰੂਰ ਤੁਹਾਨੂੰ ਸਿੱਧੇ ਰਸਤੇ ਤੇ ਲੈ ਕੇ ਜਾਂਦੇ ਨੇ। ਦੇਖੋ, ਜਿੱਥੇ ਆਪਾਂ ਬੱਚਿਆਂ ਨੂੰ ਕਹਿੰਦੇ ਆ ਵੀ ਸੰਭਲਣ ਦੀ ਲੋੜ ਹੈਗੀ ਨਾ, ਉੱਥੇ ਮਾਂ-ਬਾਪ ਨੂੰ ਵੀ ਸੰਭਲਣ ਦੀ ਲੋੜ ਹੈ। ਬੱਚੀਆਂ ਠੀਕ ਹੈ ਵੀ ਜਦੋਂ ਉੱਥੇ ਐਡਜਸਟਮੈਂਟ ਨਹੀਂ ਕਰ ਪਾਉਂਦੀਆਂ, ਤਾਂ ਤੁਸੀਂ ਜਦੋਂ ਜਾਂਦੇ ਹੋ ਨਾ, ਤਾਂ ਉਹਨਾਂ ਨੂੰ ਸਮਝਾਓ ਵੀ ਕੋਈ ਗੱਲ ਨਹੀਂ ਪੁੱਤ, ਅਸੀਂ ਤੁਹਾਡੇ ਸੱਸ ਸਹੁਰੇ ਨਾਲ ਗੱਲ ਕਰਾਂਗੇ, ਅਸੀਂ ਤੇਰੇ ਪਤੀ ਨਾਲ ਗੱਲ ਕਰਾਂਗੇ, ਕੋਈ ਗੱਲ ਨਹੀਂ, ਤੁਸੀਂ ਵੀ ਹਨਾ ਥੋੜਾ ਜਿਹਾ ਆਪਦੇ ਆਪ ਨੂੰ ਬਦਲਣ ਦੀ ਕੋਸ਼ਿਸ਼ ਕਰੋ। ਸਹੁਰੇ ਘਰ ਦਾ ਤੇ ਪੇਕੇ ਘਰ ਦਾ ਕਾਫੀ ਫਰਕ ਹੋ ਜਾਂਦਾ ਹੁੰਦਾ, ਕਿਉਂਕਿ ਪਹਿਰਾਵੇ ਦਾ ਵੀ ਫਰਕ ਹੋ ਜਾਂਦਾ ਹੈਗਾ, ਖਾਣ ਪੀਣ ਦਾ ਵੀ ਫਰਕ ਹੁੰਦਾ ਹਰ ਇੱਕ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਜਦੋਂ ਆਪਾਂ ਕਿਸੇ ਰਿਸ਼ਤੇਦਾਰੀ 'ਚ ਜਾਂਦੇ ਹਾਂ ਨਾ, ਉਹਨਾਂ ਦਾ ਵੀ ਸੁਭਾਅ ਦਾ ਫਰਕ ਹੁੰਦਾ, ਤਾਂ ਫਿਰ ਵੀ ਪਤਾ ਨਹੀਂ ਕਿੱਥੇ ਕਿੱਥੇ ਦੂਰ ਦੂਰ ਜਾ ਰਹਿੰਦਾ ਕੰਮ ਹਨਾ। ਹੌਲੀ ਹੌਲੀ ਆਪਾਂ ਸਾਲ 2 ਸਾਲ ਤੱਕ ਐਡਜਸਟ ਕਰਦੇ ਹਾਂ ਜਦੋਂ ਨਾ, ਤਾਂ ਸਭ ਕੁਝ ਬਦਲ ਜਾਂਦਾ ਹੈ। ਦੇਖੋ, ਪਿਆਰ ਦੇ ਨਾਲ ਵੱਡੇ ਤੋਂ ਵੱਡੇ ਨਸ਼ੇ, ਜਿਹੜੇ ਮੇਰੀਆਂ ਭੈਣਾਂ ਕਹਿੰਦੇ ਨੇ ਵੀ ਮੈਨੂੰ ਇੰਨੇ ਸਾਲ ਹੋ ਗਏ ਹਨਾ, ਤੁਸੀਂ ਪਿਆਰ ਨਾਲ ਆਪਦੇ ਪਤੀ ਨੂੰ ਸਮਝਾਉਣ ਦੀ ਕੋਸ਼ਿਸ਼ ਕਰਿਓ ਤਾਂ ਉਹ ਜ਼ਰੂਰ ਹਟਣਗੇ। ਕਿਉਂਕਿ ਮੇਰੀ ਜ਼ਿੰਦਗੀ ਦੇ ਵਿੱਚ ਇਹ ਬਹੁਤ ਹੋਇਆ, ਕਿਉਂਕਿ ਮੇਰੇ ਪਾਪਾ ਜੀ, ਮੇਰੇ ਮਾਮਾ ਜੀ, ਮੇਰੇ ਜੇਠ ਜੀ ਤੇ ਹੋਰ ਵੀ ਸਾਡੇ ਘਰ ਦੇ ਵਿੱਚ ਇਦਾਂ ਦੀਆਂ ਬਹੁਤ ਹਨਾ, ਜੇ ਮੇਰੀ ਜ਼ਿੰਦਗੀ ਦੇ ਵਿੱਚ ਵੀ ਇਦਾਂ ਦੀਆਂ ਮੁਸ਼ਕਲਾਂ ਆਈਆਂ ਨੇ, ਜਿਨ੍ਹਾਂ ਨੂੰ ਕਿ ਵਾਹਿਗੁਰੂ ਜੀ ਨੇ ਬਹੁਤ ਹੀ ਸੁਖਾਲੇ ਤਰੀਕੇ ਨਾਲ ਕੱਟ ਕੇ ਤੇ ਅੱਜ ਸਾਨੂੰ ਬਹੁਤ ਖੁਸ਼ੀਆਂ ਦਿੱਤੀਆਂ ਨੇ। ਮੈਂ ਤਾਂ ਇਹੀ ਅਰਦਾਸ ਕਰਦੀ ਹਾਂ ਕਿ ਹਰ ਇੱਕ ਧੀ ਦੀ, ਹਰ ਇੱਕ ਭੈਣ ਦੀ ਜ਼ਿੰਦਗੀ ਦੇ ਵਿੱਚ ਵਾਹਿਗੁਰੂ ਜੀ ਖੁਸ਼ੀਆਂ ਲੈ ਕੇ ਆਉਣ। ਵੀਡੀਓ ਮੇਰੀ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਥੋੜੀ ਜਿਹੀ ਗਲਤੀ ਕਰਕੇ ਆਪਣੇ ਘਰਾਂ ਨੂੰ ਤੋੜਨ ਦੀ ਕੋਸ਼ਿਸ਼ ਨਾ ਕਰਿਆ ਕਰੋ, ਜੋੜਨ ਦੀ ਕੋਸ਼ਿਸ਼ ਕਰੋ, ਕਿਉਂਕਿ ਸਮਾਂ ਜ਼ਿੰਦਗੀ ਦਾ ਕੋਈ ਪਤਾ ਨਹੀਂ ਕਿੱਥੇ ਪੜਾਕਾ ਜਿਹਾ ਪੈ ਜਾਣਾ। ਕਹਿੰਦੇ ਹੁੰਦੇ ਨੇ, ਕਹਿੰਦੇ ਇੱਕ ਪਾਣੀ ਦੇ ਬੁਲਬੁਲੇ ਦੀ ਤਰ੍ਹਾਂ ਹਨਾ ਖਤਮ ਹੋ ਜਾਣਾ। ਤਾਂ ਪਲੀਜ਼ ਜ਼ਿੰਦਗੀ ਨੂੰ ਖੁਸ਼ ਰੱਖੋ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।